ਮੇਰਾ ਘਰ ਵਾਲਾ ਮੈਂ ਘਰੇ ਰਹਿਣ ਦੇ ਬਾਵਜੂਦ ਵੀ ਦੂਸਰਾ ਵਿਆਹ ਕਰਵਾ ਲਿਆ ਵਾ ਸ਼ੁਕਰਵਾਰ ਦਾ 5 ਸਾਲ ਹੋ ਚੱਲੇ ਮੇਰੇ ਵਿਆਹ ਨੂੰ 3 ਸਾਲ ਦੀ ਮੇਰੀ ਬੇਟੀ ਹੈਗੀ ਵਾ ਤੇ ਹੁਣ ਸ਼ੁਕਰਵਾਰ ਦਾ ਘਰੋਂ ਫਰਾਰ ਹੈਗਾ ਜੋ ਜਨਾਨੀ ਨੂੰ ਨਾਲ ਲੈ ਕੇ ਲੱਭਦਾ ਨਹੀਂ ਪਿਆ ਫੋਨ ਵਗੈਰਾ ਵੀ ਸੱਚ ਬੰਦਾ ਹੁੰਦਿਆ ਕਿੰਨੇ ਸਾਲ ਹੋ ਗਏ ਤੁਹਾਡੇ ਜਾਂ 5 ਸਾਲ ਹੋ ਗਏ ਜੋ ਕਰਦੇ ਨੇ ਸੈਮਤੀ ਨਾਲ ਨਹੀਂ ਕੋਟ ਮੈਰਿਜ ਹੋਈ ਜੋ ਹਾਂਜੀ ਤੁਹਾਡੇ ਨਾਲ ਵੀ ਲਵ ਮੈਰਿਜ ਹਾਂਜੀ ਲਵ ਮੈਰਿਜ ਕੀਤੀ ਤੇ ਹੁਣ ਕਿੰਨਾ ਕਰਦੇ ਉਹਨਾਂ ਨੂੰ ਲਵ ਹਾਂਜੀ ਉਹਨਾਂ ਵੀ ਲਵ ਮੈਰਿਜ ਉਹਨੇ ਪਿੰਡ ਦੀ ਨਹੀਂ ਪਿੰਡ ਦੀ ਨਹੀਂ ਉਹਦਾ ਨਹੀਂ ਪਤਾ ਹੈਗਾ ਜੋ ਕਿੱਥੋਂ ਦੀ ਹੈ ਕਿੱਥੋਂ ਸਾਨੂੰ ਵੀ ਕਿਸੇ ਨੇ ਸੂਹ ਦਿੱਤੀ ਆ ਸੂਹ ਦੇ ਮੁਤਾਬਕ ਸਾਨੂੰ ਸਾਰਾ ਕੁਝ ਪਤਾ ਲੱਗਾ ਵਾ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੈਨੂੰ ਡਿਵੋਰਸ ਜਾਂ ਕੋਸ਼ ਦੇਣ ਦੇ ਬਾਵਜੂਦ ਵੀ ਉਹਨੇ ਦੂਸਰਾ ਵਿਆਹ ਕਿਉਂ ਕਰਵਾਇਆ ਕੋਸ਼ ਉਸ ਨੂੰ ਨਹੀਂ ਦਿੱਤਾ ਕੋਸ਼ ਨਹੀਂ ਹੈਗਾ ਮੈਂ ਘਰ ਵਿੱਚ ਸ਼ਾਮਿਲ ਹੈਗੀ ਆ ਸੱਸ ਸਹੁਰਾ ਮੇਰੇ ਨਾਲ ਸਹਿਮਤ ਹੈਗੇ ਨੇ ਤੁਹਾਡੇ ਨਾਲ ਹੀ ਰਹਿੰਦੇ ਹਾਂਜੀ ਨਾਲ ਹੀ ਰਹਿੰਦੇ ਹਾਂਜੀ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹਦੇ ਵਿਆਹ ਮੈਨੂੰ ਕਿਸੇ ਨੇ ਦੱਸਿਆ ਮੈਂ ਉੱਥੇ ਜਾ ਕੇ ਪਤਾ ਕੀਤਾ ਫਿਰ ਉਹਨਾਂ ਦੇ ਆਧਾਰ ਕਾਰਡ ਸਰਟੀਫਿਕੇਟ ਵਗੈਰਾ ਸਾਰਾ ਕੁਝ ਪਤਾ ਲੱਗਾ ਜੋ ਕਰੋ ਗੈਪ ਨੇ ਹਾਂਜੀ ਹਫਤਾ ਹੋ ਜਾਣਾ ਜੋ ਕੱਲ 8 ਦਿਨ ਸ਼ੁੱਕਰਵਾਰ ਦਾ ਪਿਛਲੇ ਦਾ ਗੈਪ ਜੋ ਇਨਸਾਫ ਦਿਵਾਇਆ ਜਾਵੇ ਮੈਨੂੰ ਮੈਨੂੰ ਤੇ ਮੇਰੀ ਬੇਟੀ ਨੂੰ 3 ਸਾਲ ਦੀ ਬੇਟੀ ਜੋ 5 ਸਾਲ ਹੋ ਕੇ ਪਹਿਲੇ ਹਾਂਜੀ ਕੋਰਟ ਮੈਰੀ ਤੋਂ ਬਾਅਦ ਗੁਰਦੁਆਰੇ ਸਾਹਿਬ ਵੀ ਕਰਾਇਆ ਸੀ ਤੇ ਹੁਣ ਜਿਹੜਾ ਕਰਵਾਇਆ ਹਾਂਜੀ ਉਹ ਹੁਣ ਗੁਰਦੁਦਾਰੇ ਵਿੱਚ ਕਰਵਾਇਆ ਜੋ ਉਹਦਾ ਵਿਆਹ ਕਿਉਂ ਹੋਇਆ ਕਿੱਥੇ ਸੀ ਬੋੜੀ ਸਾਬ ਹੋਇਆ ਹੀਗਾ ਗੁਰਦੁਆਰੇ ਚ ਹਾਂਜੀ ਗੁਰਦੁਆਰੇ ਵਿੱਚ ਲਾਵਾਂ ਹੋਈਆਂ ਅਸੀਂ ਜੋ ਹੁਣ ਘਰ ਦੇ ਕਿਹੜੇ ਮੰਦੇ ਦੇ ਘਰ ਦੇ ਉਹ ਤੁਹਾਡੇ ਨਾਲ ਰਹਿ ਰਹੇ ਨਾਨੀ ਨਾਨਾ ਵਾ ਅਸੀਂ ਨਾਨੀ ਨਾਨੀ ਦੇ ਕੋਲ ਹੀ ਰਹਿ ਰਹੇ ਹਾਂ ਸੱਸ ਸੋਹਰਾ ਜਿਹੜੇ ਉਹ ਸਾਈਡ ਤੇ ਰਹਿੰਦੇ ਪਏ ਵਾ ਨਾਨੀ ਨਾਨੀ ਨਾਨਾ ਸਹਿਮਤ ਹੈਗੇ ਨੇ ਨਾਲ ਮੇਰੇ ਹਾਂਜੀ ਮੈਂ ਪੁਰਾਣ ਜਿੱਥੇ ਬੰਦੀ ਕੋ ਵਿੱਚ ਹਾਂਜੀ ਕੋਈ ਨਹੀਂ ਸੁਣਵਾਈ ਕਰਦਾ ਪਿਆ ਸਾਡੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰ ਗਿਆਨ ਆਤਮਾਹਾਰਜ ਕੀ ਜੈ ਜੋ ਬਹੁਤ ਹੀ ਮਨਪੱਗੀ ਜਿਹੜੀ ਗੱਲ ਆ ਜੋ ਨਾ ਕਹਿਣ ਜੋ ਗਿਆ ਵੇਖੋ ਜੋ 5 ਸਾਲ ਜਿਸ ਦੀ ਸਾਦੀ ਨੂੰ ਹੋ ਗਈ ਆ ਔਰ ਇੱਕ ਇਹਦੇ ਵਿੱਚੋਂ ਜਿਹੜਾ ਬੱਚਾ ਵੀ ਤੇ ਹੁਣ ਜਿਹੜਾ ਉਸ ਬੰਦੇ ਨੇ ਜੋ ਸਾਹਿਲ ਨਾਂ ਦਾ ਗੁਰੂ ਦੀ ਵਡਾਲੀ ਦਾ ਜੋ ਰਹਿਣ ਵਾਲਾ ਹੈ ਜਿਸਨੇ ਫਿਰ ਇੱਕ ਜਿਹੜੀ ਸ਼ਾਦੀ ਕਰ ਲਈ ਆ ਤੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਕੋਰ ਅੰਮ੍ਰਿਤਸਰ ਕੋਲ ਆਏ ਆ ਤੇ ਇਨਸਾਫ ਦੀ ਮੰਗ ਜਿਹੜੀ ਅਸੀਂ ਕਰਕੇ ਆਏ ਆ ਸਾਹ ਦੇ ਕੋਲ ਤੇ ਸਾਨੂੰ ਇਨਸਾਫ ਜਿਹੜਾ ਇਸ ਭੈਣ ਨੂੰ ਮਿਲਣਾ ਚਾਹੀਦਾ ਜਿਸ ਦੇ ਨਾਲ ਬਹੁਤ ਹੀ ਜਿਹੜਾ ਗਲਤ ਹੋਇਆ ਹੈ ਦੇਖੋ ਜੀ ਇਹਦੀ ਸ਼ਾਦੀ ਨੂੰ 5 ਸਾਲ ਹੋ ਗਏ ਤਕਰੀਬ ਤੇ ਬੇਟਾ ਵੀ ਤੇ ਬੇਟੀ ਵੀ ਹੈ ਹਾਂਜੀ ਇੱਕ ਬੱਚਾ ਵੀ ਹੈ ਕਾਰਨ ਕੀ ਲਾਦਾ ਨਾਲ ਜੀ ਉਹਨੇ ਘਾਹ ਘਾਹ ਖੇਤ ਪਰਾਏ ਔਰ ਤੋਂ ਫਿਰ ਐਡਾ ਕਰਨਾ ਉਹ ਤੇ ਇੱਕ ਬੱਚੀ ਵੀ ਹੋ ਗਈ ਹਾਂਜੀ ਵੇਖੋ ਜੀ ਜਿਸ ਤਰ੍ਹਾਂ ਕੇ ਤੁਹਾਨੂੰ ਪਤਾ ਏ ਉਹਨੇ ਮੁੰਡੇ ਨੇ ਜਿਹੜਾ ਸਾਹਿਲ ਨਾਮ ਦਾ ਲੜਕਾ ਏ ਬਹੁਤ ਹੀ ਉਹਨੇ ਗਲਤ ਕੰਮ ਕੀਤਾ ਏ ਇਸ ਲੜਕੀ ਨੂੰ ਕੋਈ ਤਲਾਕ ਵਗੈਰਾ ਵੀ ਨਹੀਂ ਦਿੱਤਾ ਤੇ ਜਿਹੜੀ ਦੂਸਰੀ ਜਿਹੜੀ ਲੇਡੀ ਜਿਹਦੇ ਨਾਲ ਸ਼ਾਦੀ ਕਰਕੇ ਉਹਨੂੰ ਰੱਖ ਰਿਹਾ ਕਿਤੇ ਸਾਈਡ ਤੇ ਰੱਖ ਰਿਹਾ ਤੇ ਆਪਣੇ ਪੂਰੇ ਪਰਿਵਾਰ ਨੂੰ ਜਿਹੜਾ ਉਹ ਗਮਰਾਹ ਕਰ ਰਿਹਾ ਇਹਨਾਂ ਨੂੰ ਅੱਜ ਤੱਕ ਨਹੀਂ ਪਤਾ ਇਹਨਾਂ ਨੂੰ ਫਿਰ ਡਾਕੂਮੈਂਟ ਵਿੱਚ ਸਮਝਿਆ ਜਿਸ ਵਿੱਚ ਇੱਕ ਗੁਰਦਰਾ ਸਾਹਿਬ ਆ ਜਿਹਦਾ ਸਰਟੀਫਿਕੇਟ ਮਿਲਿਆ ਹੈ ਉਹਨਾਂ ਦੀ ਸ਼ਾਦੀ ਦਾ ਔਰ ਆਧਾਰ ਕਾਰਡ ਵਗੈਰਾ ਜੋ ਵੀ ਇਹਨਾਂ ਨੂੰ ਪ੍ਰੂਫ ਮਿਲੇ ਨੇ ਉਹ ਮੰਗ ਕੀ ਕਰਦੇ ਅਨਸਾਫ਼ ਦੀ ਮੰਗ ਕਰਦੇ ਆ ਜੀ ਇਸ ਭੈਣ ਨੂੰ ਇਨਸਾਫ਼ ਦਿੱਤਾ ਜਾਵੇ ਪੰਜ ਸਾਲ ਭੈਣ ਜੀ ਕਿੰਨਾ ਨਾਣੇ ਦੀ ਬੇਟੀ ਜੀ ਹਾਂਜੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਨੂੰ ਪੁਲਿਸ ਨੂੰ ਸਾਡਾ ਇਨਸਾਫ਼ ਨਿਭੜ ਜਾਵੇ ਕੁਛ ਹਾਂ ਤੁਹਾਡੀ ਕੁੜੀ ਨੂੰ ਤਲਾਕ ਨਹੀਂ ਦਿੱਤਾ ਉਹਨੇ ਨਾ ਤਲਾਕ ਨਹੀਂ ਜੀ ਦਿੱਤਾ ਹੁਣ ਕੁੜੀ ਕਿੱਥੇ ਰਹਿੰਦੀ ਪਈ ਏ ਕੁੜੀ ਸਹੁਰੇ ਘਰ ਰਹਿੰਦੀ ਜੀ